ਔਰ ਪਿੰਡ ਤੇਈਪੁਰ ਵੱਲੋਂ ਲਗਾਤਾਰ ਹੀ ਪਿਛਲੇ ਗਿਆਰਾਂ ਮਹੀਨਿਆਂ ਤੋਂ ਲਗਭਗ ਇਹ ਲੰਗਰ ਪੱਕ ਕੇ ਇੱਥੋਂ ਜਾ ਰਿਹਾ ਵਾ। ਇੱਧਰ ਵੇਖੋ, ਸੇਵਾਦਾਰ ਸਾਡੇ ਸਾਰੇ ਸੇਵਾ ਕਰ ਰਹੇ ਨੇ। ਤੇਰਾਂ ਫਰਵਰੀ ਤੋਂ ਲਗਾਤਾਰ ਹੀ ਪਿੰਡ ਤੇਈਪੁਰ ਚੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ। ਇਹ ਸਿੰਘ ਸਬਜ਼ੀ ਤਿਆਰ ਕਰ ਲੈਂਦੇ ਨੇ, ਬੀਬੀਆਂ ਪ੍ਰਸ਼ਾਦੇ ਪਕਾ ਲੈਂਦੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਇੱਧਰ ਵੇਖੋ, ਇਹ ਬੀਬੀਆਂ ਨੇ ਜਿਹੜੀਆਂ ਕਿ ਪਿਛਲੇ ਪਿਛਲੇ ਤੇਰਾਂ ਫਰਵਰੀ ਤੋਂ ਲਗਭਗ ਗਿਆਰਾਂ ਮਹੀਨੇ ਹੋ ਚੱਲੇ ਨੇ। ਗਿਆਰ੍ਹਵੇਂ ਮਹੀਨੇ 'ਚ ਅੰਦੋਲਨ ਖਨੌਰੀ ਬਾਰਡਰ ਚੱਲ ਰਿਹਾ ਵਾ ਔਰ ਬੀਬੀਆਂ ਦੇਖੋ ਰੋਜ਼ ਹੀ ਇੰਨੀਆਂ ਦੋ ਢਾਈ ਵਜੇ ਆ ਜਾਣਾ, ਪਹਿਲੋਂ ਆਟਾ ਗੁੰਨਣਾ ਔਰ ਇਹ ਨਾਲ ਬਾਣੀ ਪੜ੍ਹਨੀ, ਨਾਲ ਲੰਗਰ ਤਿਆਰ ਕਰਨਾ। ਇਹ ਬੀਬੀਆਂ ਜੋ ਗੁਰੂ ਅਮਰਦਾਸ ਮਹਾਰਾਜ ਜੀ ਦੀ ਚਲਾਈ ਹੋਈ ਮਰਿਆਦਾ, ਸੰਗਤ ਔਰ ਪੰਗਤ ਔਰ ਲੰਗਰ, ਉਸੇ ਨੂੰ ਹੀ ਪਿੰਡ ਤੇਈਪੁਰ ਵੱਲੋਂ ਲਗਾਤਾਰ ਹੀ ਪਿਛਲੇ ਗਿਆਰਾਂ ਮਹੀਨੇ ਤੋਂ ਲਗਾਤਾਰ ਹੀ ਖਨੌਰੀ ਬਾਰਡਰ ਤੇ ਜਾ ਰਹੇ ਨੇ। ਇੱਧਰ ਵੇਖੋ ਬੀਬੀਆਂ, ਇਹਨਾਂ ਦੇ ਚਰਨ ਛੂਹਣ ਨੂੰ ਜੀ ਕਰਦਾ ਵਾ ਇਹਨਾਂ ਮਾਈਆਂ ਦੇ ਜਿਹੜੀਆਂ ਬਾਣੀ ਪੜ੍ਹ ਰਹੀਆਂ, ਲੰਗਰ ਪਕਾ ਰਹੀਆਂ ਨੇ। ਗਿਆਰਾਂ ਮਹੀਨੇ ਲਗਾਤਾਰ ਹੀ ਇਹਨਾਂ ਬੀਬੀਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਨੇ ਮੈਨੂੰ ਜੀਭਾ ਦਿੱਤੀ, ਵਾਹਿਗੁਰੂ ਜੀ ਨੇ ਮੈਨੂੰ ਜੀਭਾ ਦਿੱਤੀ, ਵਾਹਿਗੁਰੂ ਜੀ ਨੇ ਸਾਨੂੰ ਜੀਭਾ ਦਿੱਤੀ, ਵਾਹਿਗੁਰੂ ਜੀ ਨੇ ਸਾਨੂੰ ਜੀਭਾ ਦਿੱਤੀ। ਰੱਜ ਰੱਜ ਬਾਣੀ ਪੜ੍ਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਰੱਜ ਰੱਜ ਬਾਣੀ ਪੜ੍ਹੀਏ, ਸਾਡੇ ਲੱਗਦੇ ਨਹੀਂ ਰੁਪਈਏ।
ਰੱਜ ਰੱਜ ਬਾਣੀ ਪੜ੍ਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਰੱਜ ਰੱਜ ਬਾਣੀ ਪੜ੍ਹੀਏ, ਸਾਡੇ ਲੱਗਦੇ ਨਹੀਂ ਰੁਪਈਏ।
ਵਾਹਿਗੁਰੂ ਜੀ ਨੇ ਮੈਨੂੰ ਕੰਨ ਦਿੱਤੇ, ਵਾਹਿਗੁਰੂ ਜੀ ਨੇ ਮੈਨੂੰ ਕੰਨ ਦਿੱਤੇ,
ਵਾਹਿਗੁਰੂ ਜੀ ਨੇ ਸਾਨੂੰ ਕੰਨ ਦਿੱਤੇ, ਵਾਹਿਗੁਰੂ ਜੀ ਨੇ ਸਾਨੂੰ ਕੰਨ ਦਿੱਤੇ।
ਰੱਜ ਰੱਜ ਬਾਣੀ
ਪੜ੍ਹੀਏ, ਸਾਡੇ ਲੱਗਦੇ ਨਹੀਂ ਰੁਪਈਏ। ਰੱਜ ਰੱਜ ਬਾਣੀ ਸੁਣੀਏ, ਸਾਡੇ ਲੱਗਦੇ ਨਹੀਂ ਰੁਪਈਏ।
ਇਹ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਪਿੰਡ ਤੇਈਪੁਰ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲੇ ਦੇ ਸ਼ੁਤਰਾਣੇ ਹਲਕੇ 'ਚ ਪਿੰਡ ਪੈਂਦਾ ਵਾ, ਔਰ ਤੇਰਾਂ ਫਰਵਰੀ ਤੋਂ ਲਗਾਤਾਰ ਹੀ ਇੱਥੇ ਉਹਦਾ ਨਾਂ ਕੀ ਬੀਬੀਆਂ ਸਾਡੀਆਂ ਮਾਈਆਂ, ਸਤਿਕਾਰ ਹੈ ਇਹਨਾਂ ਦਾ, ਮਾਈਆਂ ਰੱਬ ਰਜਾਈਆਂ। ਵੇਖੋ, ਰੋਜ਼ ਹੀ ਦੋ ਢਾਈ ਵਜੇ ਆ ਜਾਣਾ, ਚਾਰ ਪੰਜ ਘੰਟੇ ਤੇ ਆਟੇ ਗੁੰਨਣਾ ਔਰ ਨਾਲ ਪ੍ਰਸ਼ਾਦੇ ਪਕਾਉਣੇ, ਉਹ ਵੀ ਬਾਣੀ ਪੜ੍ਹ ਕੇ। ਜੋ ਗੁਰੂ ਅਮਰਦਾਸ ਮਹਾਰਾਜ ਦੀ ਮਰਿਆਦਾ ਚਲਾਈ ਹੋਈ ਹੈ ਇਹ ਪਿੰਡ ਤੇਈਪੁਰ 'ਚ ਅੱਜ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਨੇ, ਕਿਉਂਕਿ ਸਾਡੇ ਪਿੰਡ ਦੇ ਮਹਾਂਪੁਰਸ਼ ਬਾਬਾ ਚੰਦ ਸਿੰਘ ਜੀ ਹੋਏ ਨੇ। ਉਹਨਾਂ ਨੇ ਗੁਰਸਿੱਖੀ ਵਾਲੇ ਇਸ ਪਿੰਡ ਨੂੰ ਜੋੜਿਆ ਗੁਰਬਾਣੀ ਦੇ ਨਾਲ, ਗੁਰੂ ਘਰ ਦੇ ਨਾਲ। ਕੋਈ ਵੀ ਈਰਖਾ ਨਹੀਂ ਗੀ ਇਸ ਨਗਰ ਦੇ ਵਿੱਚ। ਸਹਿਮਤੀ ਦੇ ਨਾਲ ਹੀ ਸਰਪੰਚੀ, ਸਹਿਮਤੀ ਦੇ ਨਾਲ ਹੀ ਸੁਸਾਇਟੀ ਦੀਆਂ ਇਲੈਕਸ਼ਨਾਂ, ਪ੍ਰਧਾਨ ਸਰਪੰਚ ਚੁਣ ਲੈਣੇ, ਸਹਿਮਤੀ ਨਾਲ ਹੀ ਮੈਂਬਰ ਚੁਣ ਲੈਣੇ। ਬੜੀ ਕਿਰਪਾ ਹੈ ਇਸ ਨਗਰ 'ਤੇ ਗੁਰੂ ਸਾਹਿਬ ਦੀ। ਇਸ ਦੀਆਂ ਤਸਵੀਰਾਂ ਪਿੰਡ ਤੇਈਪੁਰ ਤੋਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ।